ਮੇਰਾ ਨਾਮ ਸਤਵਿੰਦਰ ਸਿੰਘ ਹੈ, ਮੈਂ ਹੈਬੋਵਾਲ ਦਾ ਰਹਿਣ ਵਾਲਾ। ਇਹ ਮੈਂ ਡੀਸੀ ਦਫ਼ਤਰ ਇਸ ਕਰਕੇ ਆਇਆ ਕਿ ਇਹ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵੱਲੋਂ ਗਰੀਬਾਂ ਦੀ ਨੂੰ ਰਾਸ਼ਨ ਫ੍ਰੀ ਵੰਡਿਆ ਜਾਂਦਾ ਹੈ। ਉਸ ਦੇ KYC ਹੋਣ ਅ, ਕਰਾਉਣ ਦੇ ਚੱਕਰ ਵਿੱਚ ਡਿਪੂ ਹੋਲਡਰ ਕੋਲ ਜਦੋਂ ਬੰਦੇ ਜਾਂਦੇ ਆ ਤੇ ਉਹ KYC ਕਰਦੇ ਨੇ। KYC ਕਰਨ ਤੋਂ ਬਾਅਦ ਉਹ ਕਹਿੰਦੇ ਜੀ ਕਣਕ ਇਸ ਵਾਰ ਤੁਹਾਨੂੰ ਨਹੀਂ ਮਿਲਣੀ, ਨਵੰਬਰ ਦਸੰਬਰ ਦੀ ਕਣਕ ਜਿਹੜੀ ਹੈ ਸੋ ਤੁਹਾਨੂੰ ਨਹੀਂ ਮਿਲਣੀ ਤੇ ਤੁਹਾਨੂੰ ਅਗਲੀ ਵਾਰੀ ਕਣਕ ਜਦੋਂ ਆਏਗੀ ਉਦੋਂ ਮਿਲੇਗੀ। ਲੇਕਿਨ ਉਹ ਕਣਕ ਜਿਹੜੀ ਹੈ ਸੋ KYC ਕਰਦੇ ਨੇ ਤੇ ਕਣਕ ਤਿੰਨ ਚਾਰ ਕਿਲੋਮੀਟਰ ਦੂਰ ਪਰਚੀ ਨਿਕਲ ਜਾਂਦੀ ਹੈ, ਜੋ ਕਿ ਸਰਾਸਰ ਹੇਰਾਫੇਰੀ ਕਰ ਰਹੇ ਆ। ਐਕਸ ਬਲਾਕ ਵਿੱਚ ਰਿਸ਼ੀ ਨਗਰ ਛੋਟੀ ਹੈਬੋਵਾਲ ਭੱਲਾ ਡਿਪੂ ਹੈ, ਜਿਸ ਦੇ ਨਾਲ ਮੋਨਾ ਹੋਰ ਤਿੰਨ ਚਾਰ ਜਿਹੜੇ ਨੇ ਡਿਪੂ ਵਾਲੇ ਰਲ ਕੇ ਆਪਸ ਵਿੱਚ ਹੇਰਾਫੇਰੀ ਕਰ ਰਹੇ ਹਨ। ਇਹਨਾਂ ਲੋਕਾਂ ਨੇ ਠੱਗੀ ਦਾ ਕੰਮ ਸ਼ੁਰੂ ਕੀਤਾ ਹੋਇਆ ਹੈ। KYC ਕਰ ਰਹੇ ਨੇ ਤੇ KYC ਕਰਕੇ ਕਣਕ ਜਿਹੜੀ ਇਸ ਪੂਰੀ ਦੀ ਪੂਰੀ, ਪਹਿਲਾਂ ਤਾਂ ਚਲੋ ਦੋ ਚਾਰ ਕਿਲੋ ਲੋਕਾਂ ਕੋਲੋਂ ਖਾ ਜਾਂਦੇ ਸੀ, ਇਹ ਹੁਣ ਇਹਨਾਂ ਨੇ ਪੂਰੀ ਦੀ ਪੂਰੀ ਗਰੀਬਾਂ ਦੀ ਕਣਕ ਦਾ ਮੂੰਹ ਦਾ ਜਿਹੜਾ ਨਿਵਾਲਾ ਹੈਗਾ, ਜਿਹੜੀ ਗਰੀਬ ਲੋਕਾਂ ਨੂੰ ਕੇਂਦਰ ਸਰਕਾਰ ਦਿੰਦੀ ਹੈ, ਉਹ ਪੂਰੀ ਦੀ ਪੂਰੀ ਖਾ ਗਏ ਆ। ਤੇ ਐਨ ਇਸ ਸੰਬੰਧੀ ਮੈਂ ਖੁਰਾਕ ਜਿਹੜੇ ਅਫਸਰ ਹੈਗੇ ਉਹਨਾਂ ਕੋਲ, ਰੋਹਿਤ ਪ੍ਰਭਾਕਰ ਜੀ ਇਹ ਜਿਹੜੇ ਇੰਸਪੈਕਟਰ ਹੈਗੇ ਉਹਨਾਂ ਕੋਲ ਅ, ਇਤਲਾ ਦਿੱਤੀ। ਇਹ ਉਹਨਾਂ ਨੇ ਕੋਈ ਕਾਰਵਾਈ ਕਰਨ ਦੇ ਬਜਾਏ ਉਲਟਾ ਕਹਿੰਦੇ ਜੀ ਤੁਸੀਂ ਆ ਸਾਡੇ ਕੋਲ ਆ ਜਾਂਦੇ, ਤੁਹਾਡੀ ਅਸੀਂ ਮਸਲਾ ਹੱਲ ਕਰ ਦਿੰਦੇ। ਲੇਕਿਨ ਮੈਨੂੰ ਡਿਪੂ ਵਾਲੇ ਕਹਿੰਦੇ ਜੀ ਤੁਸੀਂ ਆ ਕੇ ਕਣਕ ਲੈ ਜਾਓ, ਲੇਕਿਨ ਮੈਂ ਕਣਕ ਕਿਉਂ ਲਵਾਂ, ਜਦ ਕਿ ਸਾਨੂੰ ਪਤਾ ਹੀ ਨਹੀਂ ਚੱਲਿਆ ਕਿ ਕਣਕ ਜਿਹੜੀ ਸੋ ਕਿਸ ਤਰ੍ਹਾਂ ਨਿਕਲ ਰਹੀ ਹੈ ਤੇ ਇਹ ਹੇਰਾਫੇਰੀ ਹੋ ਕਿਸ ਤਰ੍ਹਾਂ ਰਹੀ ਹੈ। ਪੂਰੇ ਅਫਸਰਾਂ ਦੇ ਨਾਲ, ਪੂਰੀ ਸੈਟਿੰਗ ਦੇ ਨਾਲ ਇਹਨਾਂ ਲੋਕਾਂ ਨੇ ਹੇਰਾਫੇਰੀ ਕੀਤੀ ਹੈ, ਅਫਸਰ ਨਾਲ ਮਿਲੇ ਹੋਏ ਨੇ। ਤੇ ਮੈਂ ਇਸ ਚੀਜ਼ ਵੱਲੋਂ ਵਿਜੀਲੈਂਸ ਦਫ਼ਤਰ ਤੋਂ ਇਨਕੁਆਇਰੀ ਕਰਾਉਣਾ ਚਾਹੁੰਦਾ ਕਿ ਇਹਨਾਂ ਉੱਤੇ ਕਾਰਵਾਈ ਕੀਤੀ ਜਾਏ, ਜਿਹੜੀ ਅਗਲੀ ਕਣਕ ਹੈ ਉਹ ਇਸ ਡਿਪੂ ਨੂੰ ਨਾ ਅਲਾਟ ਕੀਤੀ ਜਾਏ ਜਦ ਤੱਕ ਵਿਜੀਲੈਂਸ ਦੀ ਕਾਰਵਾਈ ਨਹੀਂ ਹੁੰਦੀ। ਇਹਨਾਂ ਲੋਕਾਂ ਨੇ ਗਰੀਬਾਂ ਦਾ ਮੂੰਹ ਦਾ ਨਿਵਾਲਾ ਖੋਇਆ ਹੈ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਵੀ ਮੈਂ ਹਰ ਜਗ੍ਹਾ ਦਫ਼ ਇਹਨਾਂ ਲੋਕਾਂ ਕੋਲ ਕੰਪਲੇਨ ਵੀ ਦੇ ਚੁੱਕਿਆ, ਪੰਜਾਬ ਕੇਸਰੀ ਅਖਬਾਰ 'ਚ ਖਬਰ ਵੀ ਲੱਗੀ ਹੈ ਤੇ ਅਫਸਰਾਂ ਨੇ ਕਿਹਾ ਜੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ, ਤੁਹਾਡੀ ਪੂਰੀ ਇਨਕੁਆਇਰੀ ਵੀ ਹੋਏਗੀ, ਪੂਰਾ ਇਨਸਾਫ ਮਿਲੇਗਾ। ਲੇਕਿਨ ਉਹ ਅਫਸਰ ਨਾਲ ਮਿਲੇ ਨੇ, ਸਾਨੂੰ ਇਨਸਾਫ ਮਿਲਣ ਦੀ ਉਮੀਦ ਹੀ ਨਹੀਂ। ਤੇ ਇਸ ਚੱਕਰ ਮੈਂ ਸਾਰੇ ਅਫਸਰਾਂ ਨੂੰ, ਮੰਤਰੀ ਸਾਹਿਬ ਨੂੰ, ਜਿਹੜੇ ਖੁਰਾਕ ਮੰਤਰੀ ਨੇ ਉਹਨਾਂ ਨੂੰ ਵੀ ਕੰਪਲੇਨ ਦੇਣ ਲੱਗਾ ਤੇ ਬਾਕੀ ਪ੍ਰਧਾਨ ਮੰਤਰੀ ਤੱਕ ਮੈਂ ਕੰਪਲੇਨ ਦੇਣ ਲੱਗਾ ਕਿ ਇਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਜੋ ਗਰੀਬਾਂ ਨਾਲ ਇਹਨਾਂ ਨੇ ਨਾਇਨਸਾਫੀ ਕੀਤੀ ਹੈ, ਇਹਨਾਂ ਲੋਕਾਂ ਨਾਲ ਸਾਡੀ ਕਣਕ ਖੋਈ ਹੈ। ਕਿ ਮੋਨਾ ਨਾਂ ਦੀ ਮੈਡਮ ਜਿਹੜੀ ਹੈ ਭੱਲਾ ਡਿਪੂ ਤੇ ਬਹਿ ਕੇ KYC ਕਰਦੀ ਸੀ ਕਣਕ, ਕਦੇ ਕਹਿੰਦੇ ਜੀ ਸਟੇਡੀਅਮ ਤੋਂ ਨਿਕਲ ਗਈ। ਜਦੋਂ ਪਤਾ ਲੱਗਾ, ਪਹਿਲਾਂ ਕਹਿੰਦੇ ਜੀ ਕਣਕ ਮਿਲਣੀ ਨਹੀਂ, ਜਦੋਂ ਸਾਨੂੰ ਪਤਾ ਲੱਗਾ ਅਸੀਂ ਡਿਪੂ ਤੋਂ ਗਏ, ਉਹ ਕਹਿੰਦੇ ਜੀ ਤੁਹਾਡੀ ਕਣਕ ਉੱਥੇ ਹੱ- ਵੱਡੀ ਹੈਬੋਵਾਲ ਤੋਂ ਨਿਕਲ ਗਈ। ਲੇਕਿਨ ਹੁਣ ਕਿਸੇ ਬੰਦੇ ਦੀ ਜਿੰਦੀ KYC ਹੋਈ ਹੈ ਔਰ ਕਣਕ ਨਹੀਂ ਮਿਲੀ, ਅਸੀਂ ਤੁਹਾਡੇ ਨਾਲ ਆ, ਤੁਸੀਂ ਸਾਡੇ ਨਾਲ ਜੁੜੋ। ਗਰੀਬਾਂ ਦੇ ਹੱਕ ਅਸੀਂ ਇਹਨਾਂ ਨੂੰ ਨਹੀਂ ਮਾਰਨ ਦੇਵਾਂਗੇ।
ਬ- ਬਸ ਮੇਰੇ ਨਾਲ ਸਰਕਾਰ ਨਾਲ ਇਹੋ ਹੀ ਬੇਨਤੀ ਹੈ ਕਿ ਅਫਸਰਾਂ ਨਾਲ ਬੇਨਤੀ ਹੈ ਕਿ ਇਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਵਿਜੀਲੈਂਸ ਇਨਕੁਆਇਰੀ ਲਾਈ ਜਾਏ, ਨਹੀਂ ਤੇ ਅਸੀਂ ਪ੍ਰਧਾਨ ਮੰਤਰੀ ਕੋਲ ਸਾਰੇ ਪਾਸੇ ਜਾ ਕਰਕੇ ਅਸੀਂ ਕਾਰਵਾਈ ਕਰਾਉਣ ਦੀ ਮੰਗ ਕਰਾਂਗੇ।
ਜਿਹੜਾ ਸਤਵਿੰਦਰ ਸਿੰਘ ਹੈ, ਇਹਦੀ ਵਾਈਫ ਦੇ ਨਾਂ ਤੇ ਮਨਜੀਤ ਕੌਰ ਤੇ ਕਾਰਡ ਹੈ ਐਕਸ ਬਲੋਕ ਭੱਲਾ ਡਿਪੂ ਵਾਲਿਆਂ ਦੇ।
ਹਾਂਜੀ।
ਤੁਹਾਡੇ ਨੌਲੇਜ 'ਚ ਹੀ ਆ ਵੀ ਕਹਿੰਦੇ ਕਣਕ ਕੁਣਕ ਨਹੀਂ ਮਿਲ ਰਹੀ, KYC ਕਿਤੇ ਹੋਰ ਹੁੰਦੀ ਹੈ, ਕਣਕ ਸਾਨੂੰ ਮਿਲਦੀ ਨਹੀਂ।
ਪਤਾ ਕੀ ਹੈ ਜੀ, ਜਿਹੜਾ ਡੀਪੂ ਅ, ਭੱਲੇ ਡਿਪੂ ਦੀ ਗੱਲ ਕਰ ਰਹੇ ਨਾ ਇਹ, ਉਹ ਡਿਪੂ ਮੇਰੇ ਅੰਡਰ ਹੀ ਹੈ।
ਜੀ ਭਾਜੀ ਜੀ।
ਠੀਕ ਹੈ ਲੇਕਿਨ ਜਿਹੜੀ ਆਨਲਾਈਨ ਜਿਹੜੀ ਇਹਨਾਂ ਦੀ ਪਰਚੀ ਨਿਕਲੀ ਹੋਈ ਨਾ ਜੀ, ਪਰਚੀ ਨਿਕਲੀ ਹੋਈ ਤੇ ਇਹਨਾਂ ਨੇ ਜਿਹੜੀ KYC ਕਰਾਈ ਹੋਈ, ਉਹ ਮੇਰੇ ਅੰਡਰ ਡਿਪੂ ਨਹੀਂ ਹੈ, ਮੇਰੇ ਡਿਪੂ ਤੋਂ ਨਹੀਂ ਕਰਾਈ ਹੋਈ ਇਹਨਾਂ ਨੇ।
ਜੀ ਭਾਜੀ ਜੀ। ਜੀ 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 ਜੀ
ਉਹ ਪਹਿਲਾਂ ਵੀ ਇਹਨਾਂ ਨੂੰ ਕਲੀਅਰ ਕੀਤਾ ਸੀਗਾ।
ਜੀ।
ਠੀਕ ਹੈ ਜੀ, ਤੇ ਮੈਂ ਇਨਕੁਆਇਰ ਵੀ ਕੀਤਾ ਹੋਇਆ ਪੂਰਾ, ਉਹਦੇ ਵਿੱਚ ਚੈੱਕ ਵੀ ਕੀਤਾ ਸੀਗਾ ਆਨਲਾਈਨ ਵੀ।
ਜੀ। ਜੀ।
ਉਹ ਪਰਚੀ ਕਿਸੇ ਹੋਰ ਡਿਪੂ ਤੋਂ ਨਿਕਲੀ ਹੋਈ, ਉਹ ਮੇਰੇ ਅੰਡਰ ਨਹੀਂ ਹੈ।
ਜੀ। ਜੀ।
ਹਾਂਜੀ।
ਤੇ ਹੁਣ ਇਨਕੁਆਰੀ ਦੀ ਮੰਗ ਕਰ ਰਹੇ, ਜਾਂਚ ਦੀ ਮੰਗ ਕਰ ਰਹੇ, ਤੁਸੀਂ ਉਹਦੇ 'ਚ ਕੁਝ ਕਰ ਰਹੇ ਹੋ ਜੀ?
ਇਨਕੁਆਇਰੀ ਮਹਿਕਮੇ ਨੇ ਕੀਤੀ ਸੀਗੀ ਜੀ।
ਜੀ, ਤੇ ਕੁਝ ਨਿਕਲਿਆ ਸਰ ਸਿੱਟਾ ਉਹਦੇ ਚੋਂ?
ਹਾਂਜੀ। ਉਹ ਅਫਸਰਾਂ ਨੂੰ ਪਤਾ ਹੋਣਾ ਜੀ, ਉਹਨਾਂ ਨੇ ਕੀਤੀ ਸੀ ਇਨਕੁਆਇਰੀ।
ਠੀਕ ਹੈ ਜੀ। ਜਿਹੜਾ ਭੱਲਾ ਡਿਪੂ ਉਹ ਤੁਹਾਡੇ ਅੰਡਰ ਹੈ, ਜਿੱਥੋਂ ਇਹਨਾਂ ਦੀ ਕਣਕ ਦਾ ਰੋਲ ਹੈ, ਉਹ ਤੁਹਾਡੇ ਅੰਡਰ ਨਹੀਂ ਹੈ?
ਹਾਂਜੀ ਹਾਂਜੀ। ਨਹੀਂ, ਹਾਂ, ਮੇਰੇ ਕੋਲ ਨਹੀਂ ਹੈ ਉਹ।
ਚਲੋ ਠੀਕ ਹੈ ਸਰ।
ਪੱਲਾ ਡਿਪੂ ਜ਼ਰੂਰ ਮੇਰੇ ਕੋਲ ਹੈ, ਲੇਕਿਨ ਇਹਨਾਂ ਦੇ ਜਿੱਥੋਂ ਕਣਕ ਲਈ, ਜਿੱਥੋਂ ਇਹਨਾਂ ਪਰਚੀ ਕਟਾਈ ਹੈ, KYC ਕਟਾਈ, ਉਹ ਡਿਪੂ ਮੇਰੇ ਕੋਲ ਨਹੀਂ ਹੈ ਜੀ।
ਜੀ ਜੀ।
ਹਾਂਜੀ।
ਜੀ, ਇਹ ਕਹਿੰਦੇ ਵੀ ਹਰ ਵਾਰ ਸਾਨੂੰ ਕਣਕ ਨਹੀਂ ਮਿਲਦੀ, ਹਰ ਵਾਰ ਗਰੀਬਾਂ ਦਾ ਹੱਕ ਖਾਧਾ ਜਾਂਦਾ।
ਦੇਖੋ, ਮੈਨੂੰ ਨਾ ਇਹਨਾਂ ਦੀ ਕੰਪਲੇਂਟ ਆਈ ਸੀਗੀ ਜਨਵਰੀ ਛੇ ਤਰੀਕ ਨੂੰ ਮੇਰੇ ਹਿਸਾਬ ਨਾਲ।
ਜੀ ਭਾਜੀ।
ਇਹਨਾਂ ਦੀ ਪਰਚੀ ਨਿਕਲੀ ਹੋਈ ਚਾਰ ਦਸੰਬਰ ਦੀ।
ਜੀ।
ਤੁਸੀਂ ਸਮਝ ਰਹੇ ਹੋ ਗੱਲ?
ਜੀ ਜੀ।
ਮਤਲਬ ਮਹੀਨੇ ਬਾਅਦ ਇਹਨਾਂ ਨੇ ਫੋਨ ਕੀਤਾ, ਮਤਲਬ ਕਿ ਇਹਨਾਂ ਨੂੰ ਕਣਕ ਨਹੀਂ ਮਿਲੀ, ਹੈ ਨਾ?
ਜੀ।
ਮਹੀਨੇ ਪਹਿਲਾਂ ਕਿੱਥੇ ਸੀਗੇ ਜੀ ਇਹ?
ਜੀ ਜੀ। ਚਲੋ ਠੀਕ ਹੈ ਸਰ, ਜੇ ਲੋੜ ਪਈ ਫਿਰ ਤੁਹਾਨੂੰ ਸੋਮਵਾਰ ਮਿਲਾਂਗੇ।
ਠੀਕ ਹੈ, ਉੱਪਰੋਂ ਉੱਪਰੋਂ ਵੈਸੇ ਵੀ ਮਤਲਬ ਤੇ ਚਲੋ ਡਿਪੂ ਹੁੰਦਾ ਮੇਰੇ ਕੋਲ ਤਾਂ ਚਲੋ ਕਾਰਵਾਈ ਜੋ ਬਣਦੀ ਸੀ ਉਹ ਕਰਨੀ ਸੀਗੀ, ਲੇਕਿਨ ਮੇਰੇ ਕੋਲ ਡਿਪੂ ਨਹੀਂ, ਜਿਹੜੇ ਇੰਸਪੈਕਟਰ ਸਾਹਿਬ ਕੋਲ ਡਿਪੂ ਹੈ ਉਹਨਾਂ ਨੂੰ ਦੱਸ ਦਿੱਤਾ ਗਿਆ ਸੀਗਾ ਤੇ ਉੱਪਰੋਂ ਮਹਿਕਮੇ ਨੇ ਵੀ ਹੁਣ ਤਾਂ।
ਜੀ। ਹੂੰ।